ਹਾਂ ਜੀ, ਬਹੁਤ ਬੁਰਾ ਹਾਲ ਹੈ ਜੀ ਮੇਰਾ। ਮੈਂ ਗੋਡੇ ਤੋਂ ਬੈਠੀ ਹਾਂ ਜੀ, ਪੁੱਤ ਹੈ ਮੇਰਾ ਅੰਗਹੀਣਾ ਜੀ, ਛੇ ਕੁੜੀਆਂ ਨੇ ਜੀ। ਮੇਰਾ ਤਾਂ ਘਰ ਜੀ ਡਿੱਗਣ ਵਾਲਾ। ਮੈਂ ਤਾਂ ਜੀ ਮਸੇ ਆਪਦੀ ਜਾਨ ਬਚਾ ਕੇ ਗਈ ਹਾਂ ਜੀ, ਮੇਰਾ ਤਾਂ ਸਾਰਾ ਕੁਝ ਭਿੱਜ ਗਿਆ ਜੀ। ਮੈਂ ਤਾਂ ਆਪਦਾ ਇੱਕ ਗੁੱਲੀ ਦੀ ਮਾਰੀ ਗਈ ਹਾਂ, ਕੁਛ ਨਹੀਂ ਜੀ ਮੇਰੇ ਤੋਂ ਚੱਕਿਆ ਗਿਆ।
ਪਿੰਡ ਕਿਹੜਾ ਬੇਬੇ ਇਹ?
ਹਾਂ, ਹਰਿਆਊ ਜੀ।
ਕੀ ਨਾਮ ਤੇਰਾ?
ਕਿਵੇਂ?
ਨਾਮ ਕੀ ਹੈ, ਨਾਮ ਬੇਬੇ?
ਜਸਵੰਤ ਕੌਰ ਜੀ।
ਜਸਵੰਤ ਕੌਰ ਹੈ।
ਹਾਂ।
ਠੀਕ ਹੈ, ਠੀਕ ਹੈ। ਹਾਂਜੀ ਪਾਲ ਜੀ, ਆਪਾਂ ਆਏ ਆ ਹਰਿਆਊ ਦੇ ਵਿੱਚ ਤੇ ਤੁਸੀਂ ਇਹ ਘਰਾਂ ਦਾ ਹਾਲ ਦੇਖ ਹੀ ਰਹੇ ਨਾ ਸਾਰਿਆਂ ਦਾ, ਕੀ ਬੋਲੋਗੇ ਇਹਦੇ ਬਾਰੇ?
ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ Harpal Kaur Tibbi. ਬੋਲਣ ਵਾਸਤੇ ਤਾਂ ਸ਼ਬਦ ਹੈ ਨਹੀਂ, ਪਰ ਅਸੀਂ ਫੇਰ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਬੋਲਣਾ ਸਾਨੂੰ ਚਾਹੀਦਾ, ਕਿਉਂਕਿ ਜੋ ਵੀ ਅਸੀਂ ਇੱਥੇ ਪਿੰਡ ਦਾ ਹਾਲ ਵੇਖਿਆਗਾ, ਮਕਾਨਾਂ ਦਾ ਬਹੁਤ ਮੰਦਾ ਹਾਲ ਆਗਾ। ਇੱਥੇ 15 ਤੋਂ 20 ਪਰਿਵਾਰ ਸਕੂਲ ਦੇ ਵਿੱਚ ਬੈਠੇ ਨੇ, ਉਹਨਾਂ ਦੇ ਘਰ ਦੇਖੇ ਜਾਣ ਜੇ ਬਹੁਤ ਮੰਦੇ ਨੇ। ਪਰ ਸਰਕਾਰ ਤੋਂ ਅਸੀਂ ਬੇਨਤੀ ਕਰਦੇ ਆਂਗੇ ਵੀ ਇਹਨਾਂ ਦੀ ਆ ਕੇ ਸਾਰ ਲਈ ਜਾਵੇ, ਇਹਨਾਂ ਦੇ ਮਕਾਨ ਨੇ ਜਿਹੜੇ ਨਵੇਂ ਨਵੇਂ ਦੁਬਾਰੋਂ ਬਣਾਏ ਜਾਣ। ਪਰ ਧੰਨਵਾਦ ਇੱਥੇ ਇੱਕ ਹੋਰ ਕਰਦੇ ਹਾਂ ਇੱਥੇ ਦੀ ਪੰਚਾਇਤ ਦਾ। ਇੱਥੇ ਦੀ ਪੰਚਾਇਤ ਬਹੁਤ ਵਧੀਆ ਹੈਗੀ, ਜਿਹੜੀ ਆਪਦੇ ਪਰਿਵਾਰਾਂ ਨੂੰ ਨਾਲ ਲਈ ਬੈਠੀ ਹੈਗੀ। ਤੇ ਫੇਰ ਅਸੀਂ ਇੱਕ ਬੇਨਤੀ ਕਰਦੇ ਹਾਂਗੇ ਸਾਡੇ NRI ਭਾਈਆਂ ਨੂੰ ਵੀ ਦੇਖੋ, ਸਾਰੇ ਪਾਸੇ ਤੁਸੀਂ ਕਹਿ ਰਹੇ ਹੋਗੇ ਵੀ ਅਸੀਂ ਮਕਾਨ ਬਣਾ ਕੇ ਦੇਵਾਂਗੇ, ਤੇ ਇਹ ਪਿੰਡ ਰਿਆਹੂ ਹੈਗਾ ਤੇ ਡਸਕੇ ਦੇ ਕੋਲੇ ਹੈਗਾ, ਵੀ ਇਸ ਪਿੰਡ ਦੇ ਵਿੱਚ ਵੀ ਬਹੁਤ ਬੁਰਾ ਹਾਲ ਹੈਗਾ। ਗਰੀਬ ਪਰਿਵਾਰ ਨੇ ਇਹ ਸਾਰੇ, ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੀ ਜਾਵੇ। ਜੋ ਵੀ ਮੈਨੂੰ ਪੰਜਾਬ ਸੇਵਕ ਕੋਈ ਵੀ ਸਾਨੂੰ ਸੁਣ ਰਹੇ ਨੇ, ਉਹ ਵੀ ਇਹਨਾਂ ਦੀ ਮਦਦ ਕਰਨ, ਕਿਸੇ ਵੱਲੋਂ ਵੀ ਕਰਨ। ਚਲੋ ਮਕਾਨ ਇੱਕ ਸਰਕਾਰ ਦੇ ਲੈਵਲ ਦੇ ਕੰਮ ਨੇ ਜਾਂ ਸਾਡੇ NRI ਭਾਈ ਨੇ ਉਹਨਾਂ ਦੇ ਲੈਵਲ ਦੇ ਕੰਮ ਨੇ, ਕਿਉਂਕਿ ਇਹ ਗਰੀਬ ਲੋਕ ਨੇ, ਇਹ ਤਾਂ ਵਿਚਾਰੇ ਮਾੜਾ ਮੋਟਾ ਇੱਕ ਦੂਸਰੇ ਦੀ ਮਦਦ ਕਰ ਸਕਦੇ ਨੇ। ਅੱਜ ਅਸੀਂ ਵੀ ਆਏ ਤੇ ਜੋ ਵੀ ਸਾਡੇ ਤੋਂ ਤਿਲ ਫੁੱਲ ਸਰਿਆ, ਸਾਡੇ ਭੈਣ ਭਾਈਆਂ ਨੇ ਇਕੱਠਾ ਕਰਿਆ, ਅਸੀਂ ਲੈ ਕੇ ਆਏ ਆ। ਇਹਨਾਂ ਦੇ ਵਿੱਚ ਵੀ ਬੇਨਤੀ ਕਰਦੇ ਹਾਂ ਵੀ ਸਾਰੇ ਪਰਿਵਾਰਾਂ ਦੀ ਇਹਨਾਂ ਦੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।